ਉਹ ਮੈਂ ਕਿਹਾ ਸੁੱਖੇ, ਐਤਕੀ ਫਿਰ ਕੀ ਕਰੀਏ ਬੰਬ ਧਮਾਕਾ ਦੁਸਹਿਰੇ ਦੀਵਾਲੀ ਤੇ? ਮੈਂ ਕਹਿੰਦਾ ਐਤਕੀ ਪੇਟੀਆਂ ਲਿਆਉਂਦੇ ਆ ਦਾਰੂ ਦੀਆਂ, ਸੌ ਸੌ ਰੁਪਏ ਵਧਾ ਵਧਾ ਵੇਚਾਂਗੇ ਮੇਰੇ ਸਾਲੇ ਦੀਆਂ, ਕੁਛ ਨਹੀਂ ਹੁੰਦਾ। ਹੂੰ ਲੋਕਾਂ ਨੂੰ ਪਤਾ ਚੱਲ ਗਿਆ, ਚੱਲ ਗਿਆ ਸੀ। ਪਹਿਲੀ ਗੱਲ ਤਾਂ ਸੁੱਖਾ ਕੀ ਹੁੰਦਾ ਭੈਣ ਦਾ ਵੀਰਾ, ਹੈਂ ਤੈਨੂੰ ਅਕਲ ਨਹੀਂ ਹੈਗੀ? ਬੋਲ ਬਕਵਾਸ ਕਰ ਹੁਣ, ਜੀਜੂ ਨਹੀਂ ਤੇਤੋਂ ਕਿਹਾ ਜਾਂਦਾ। ਨਾਲੇ ਆ ਬੰਬ ਧਮਾਕੇ ਵਾਲੀਆਂ ਗੱਲਾਂ ਛੱਡ ਦੇ, ਲੋਕ ਬਹੁਤ ਸਿਆਣੇ ਨੇ, ਆਪਣੇ ਨਾਲੋਂ ਤਾਂ ਵਾਲੇ ਬੰਦੇ ਵੀ ਬੈਠੇ ਆ ਜਿਹੜੇ ਦਿਨ 'ਚ ਦੋ ਦੋ ਪੇਟੀਆਂ ਮੁਕਾ ਦਿੰਦੇ ਆ। ਹਾਂ, ਡਰਮ ਦੇ ਡਰਮ, ਐਵੇਂ ਲੋਕਾਂ ਨੂੰ ਫੁੱਦੂ ਨਾ ਜਾਣ ਤੂੰ। ਉਹ ਜੀਜੂ ਪੀਤੇ ਹੋਣਗੇ ਫਿਰ ਡਰਮ ਦੇ ਡਰਮ, ਹੈਂ, ਸਾਡੇ ਜਿੰਨੀ ਨਹੀਂ ਪੀਤੀ ਹੋਣੀ ਕਿਸੇ ਨੇ ਦਾਰੂ। ਉੱਧਰ ਤੁਸੀਂ ਡਰਮ ਦੀ ਗੱਲ ਕਰਦੇ ਸੀ, ਟਰਾਲੀਆਂ ਖਾਲੀਆਂ ਕੀਤੀਆਂ ਨੇ, ਟਰਾਲੀਆਂ ਖਾਲੀ। ਹਾਂ, ਟਰਾਲੀਆਂ ਦੀਆਂ ਟਰਾਲੀਆਂ ਪੀਤੀਆਂ ਹੋਈਆਂ ਨੇ। ਜਦੋਂ ਮਿੱਟੀ ਸਟਾਉਣ ਜਾਂਦੇ ਆ ਨਾ, ਉਹ 'ਚ ਟਰਾਲੀ ਦਾਰੂਆਂ ਦੀ ਭਰ ਕੇ ਆਉਂਦੀ ਆ, ਦਾਰੂਆਂ ਦੀ। ਹਾਂ, ਨਾਲੇ ਐਡਾ ਨੀ ਚੱਕਰ, ਦਾਰੂਆਂ ਨੇ ਬਥੇਰੀਆਂ ਜਦ ਸੁੱਖੇ ਵਰਗੇ ਜੀਜੇ ਨੇ ਨਾਲ।